ਬਹਿ ਗਿਆ ਸਾਰੇ ਜਾਣੇ?
ਹਾਂਜੀ।
ਤੇ ਚਲੀਏ ਹੁਣ।
ਰੁਕੋ ਰੁਕੋ, ਹਜੇ ਕਿਤੇ ਨਹੀਂ ਜਾਣਾ। ਜਾਣ ਤੋਂ ਪਹਿਲਾਂ ਅਸੀਂ ਆਪਣੀ ਗੱਡੀ ਚੰਗੀ ਤਰ੍ਹਾਂ ਕਰ ਲਈਏ ਸਾਫ਼ ਤੇ ਦੋਵੇਂ ਗੱਡੀਆਂ ਅਸੀਂ ਦਿੱਤੀਆਂ ਚਮਕਾ।
ਨਿੰਦਰ ਬਾਈ ਵੀ ਆ ਗਿਆ ਪੂਰੀ ਫਾਰਮ ਦੇ ਵਿੱਚ, ਗੇਅਰ ਲੱਗ ਚੁੱਕੇ ਆ, ਰੋਡ ਲੱਭ ਚੁੱਕਾ ਆ ਤੇ ਚਲੋ ਚਲੀਏ, ਚਲੋ।
ਲੰਗਰ ਲੱਗੇ ਹੋਏ ਆ।
ਲੰਗਰ ਆ ਰਹੇ ਆ। ਹਾਂ, ਲੰਗਰ ਆ ਗਿਆ ਆ, ਕਿਆ ਬਾਤ ਹੈ। ਬਸ ਜਿੱਥੇ ਰੋਡ ਤੇ ਚਾਰ ਲੰਗਰ ਲੱਗੇ ਆ, ਸਮਝ ਲਿਓ ਵੀ ਇਹ ਪੰਜਾਬ ਦਾ ਹੀ ਇਲਾਕਾ ਹੋਊਗਾ। ਇਹ ਬਖਸ਼ ਵਾ ਪਰਮਾਤਮਾ ਨੇ ਸਾਨੂੰ ਦਿੱਤੀ। ਪ੍ਰਸ਼ਾਦ ਸਾਨੂੰ ਵੀ
ਹਾਂ, ਲਓ ਲਓ ਜੀ, ਮੈਂ ਤਾਂ ਉਹੀ ਕਹਿ ਰਿਹਾ।
ਖੀਰ ਦਾ ਲੰਗਰ ਆ, ਬਹੁਤ ਘੈਂਟ ਆ।
ਰਵੀ, ਸਾਨੂੰ ਇੱਥੇ ਲਾ ਕੇ ਚੱਲ ਗਏ ਆ।
ਬਹੁਤ ਸਪੈਸ਼ਲ ਬੰਦਾ ਆ ਰਿਹਾ ਇੱਕ ਲੈਣ।
ਮੈਂ ਤੇ ਰਵੀ ਤਾਂ ਦੋਵੇਂ ਜਣੇ ਅਸੀਂ ਤਾਂ ਟਿੱਕੀਆਂ ਖਾਣ ਅੰਦਰ ਚੱਲੇ। ਕਹਿੰਦਾ ਵਿਆਹ ਦੇ ਵਿੱਚ ਵਿਆਹ ਆ ਨੇੜੇ, ਤੇ ਸਾਨੂੰ ਇੱਥੇ ਲਾ ਕੇ ਚੱਲ ਗਏ ਆ ਤੇ ਵੀਰਾ ਆਂਦਾ ਪਿਆ ਸਾਨੂੰ ਲੈਣ, ਅਸੀਂ ਉਹਦੀ ਵੇਟ ਕਰਦੇ ਪਏ।
ਆ ਗਈ, ਆ ਗਈ, ਆ ਗਈ ਗੱਡੀ। ਓਹੋ, ਕੋਈ ਹੋਰ ਨਿਕਲੀ, ਇਹ ਗੱਡੀ ਆਪਣੀ ਲੱਗਦੀ ਆ। ਹਾਂ ਹਾਂ, ਇਹਨੇ ਇੰਡੀਕੇਟਰ ਵੀ ਸਾਡਾ ਦਿੱਤਾ ਹੋਇਆ ਹੈ। ਆ ਗਈ, ਆ ਗਈ, ਆ ਗਈ ਆ। ਤੇ ਚਲੋ ਹੁਣ ਬਹਿੰਦੇ ਆ ਗੱਡੀ ਦੇ ਵਿੱਚ ਤੇ ਪਹਿਲਾਂ ਵੀਰ ਨੂੰ ਬੁਲਾਉਂਦੇ ਆ। ਸਤਿ ਸ਼੍ਰੀ ਅਕਾਲ।
ਵੀਰੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਕੀ ਹਾਲ ਆ?
ਹਾਂਜੀ ਵਧੀਆ, ਤੁਸੀਂ ਸੁਣਾਓ? ਪੁੱਜ ਗਏ?
ਹੋਰ ਹੋਰ।
ਮੰਨਤ ਵੀ ਬੈਠ ਗਈ?
ਸਭ ਠੀਕ।
ਤੇ ਚਲੋ ਅਸੀਂ ਬਹਿ ਗਏ ਗੱਡੀ ਦੇ ਵਿੱਚ।
ਹੋਰ ਠੀਕ ਹੋ?
ਹਾਂਜੀ ਵਧੀਆ। ਦੇ ਨਾ ਹੋਰ ਆ, ਉਹਨਾਂ ਨੂੰ ਵੀ ਲੈ ਕੇ ਆਉਣਾ ਆ ਨਾਲ। ਇਹ ਸਾਨੂੰ ਇੱਥੇ ਲਾ ਕੇ ਚੱਲ ਗਏ, ਅਸੀਂ ਤੁਹਾਡੀ ਵੇਟ ਕਰਦੇ ਪਏ ਸੀਗੇ।
ਉਹ ਗੱਡੀ ਅੱਗੇ ਲੰਘ ਲੰਘ ਲੰਘ। ਹਾਂ ਹਾਂ, ਦੇਖ ਲਿਆ, ਦੇਖ ਲਿਆ ਸਾਨੂੰ। ਤੇ ਗੱਡੀ ਬੈਕ ਕਰਕੇ ਆ ਗਏ ਸੀ ਕਿਤੇ। ਪਹਿਲਾਂ ਇੱਥੇ ਸਾਰੇ ਜਣਿਆਂ ਨੂੰ ਮਿਲੇ ਅਸੀਂ ਕਿ ਦੇਖਣਾ ਸੀ ਕਿੰਨੇ ਬੰਦੇ ਆ ਜੋ ਸਾਡੇ ਨਾਲ ਜਾਂਦੇ ਪਏ ਆ। ਤੇ ਇੱਥੇ ਉਸ ਤੋਂ ਬਾਅਦ ਆ ਗਏ ਸੀਗੇ Gopi longia ਸਾਹਿਬ ਦੇ ਫਰੈਂਡ ਤੇ ਅਸੀਂ ਸਾਰਿਆਂ ਨੂੰ ਮਿਲਿਆ। ਤੇ ਉਸ ਤੋਂ ਬਾਅਦ ਅਸੀਂ ਗੱਡੀ ਆਪਣੀ ਨੱਪ ਲਈ ਸੀਗੀ ਤੇ ਉਸ ਤੋਂ ਬਾਅਦ ਪਹੁੰਚ ਗਏ ਪੈਟਰੋਲ ਪੰਪ ਤੇ, ਕਿਉਂਕਿ ਗੱਡੀ ਦੇ ਵਿੱਚ ਤੇਲ ਵੀ ਤਾਂ ਪਾਉਣਾ, ਫੇਰ ਹੀ ਗੱਡੀ ਚੱਲੂ ਅੱਗੇ। ਤੇ ਫਿਰ ਅਸੀਂ ਫੇਰ ਗੱਡੀ ਨੱਪ ਲਈ ਸੀ ਤੇ Gopi longia ਨੇ ਦਿੱਤੇ ਆਪਣਾ ਸਾਈਨ ਹੈਂਡ ਬਾਹਰ ਕੱਢ ਕੇ ਗੱਡੀ ਤੇ। ਦੇਖੋ ਅੱਜ ਰੌਣਕਾਂ ਬਹੁਤ ਲੱਗੀਆਂ ਹੋਈਆਂ। ਤੇ ਅਸੀਂ ਪਹੁੰਚ ਗਏ ਸੀ ਪਹਿਲੀ ਚੜ੍ਹਾਈ ਦੇ ਕੋਲ। ਅਸੀਂ ਪਹਿਲਾਂ ਝੂਲਣ ਸ਼ਾਹ ਜਾਂਦੇ ਹੁੰਦੇ ਆ, ਝੂਲਣ ਸ਼ਾਹ ਮੱਥਾ ਟੇਕ ਕੇ ਫੇਰ ਹੀ ਅਸੀਂ ਅੱਗੇ ਜਾਂਦੇ ਹੁੰਦੇ। ਤੇ ਅਸੀਂ ਆਪਣੀ ਗੱਡੀ ਪਾ ਲਈ ਸੀਗੀ ਝੂਲਣ ਸ਼ਾਹ ਡੇਰੇ ਦੇ ਵੱਲ ਨੂੰ। ਤੇ ਚਲੋ ਪਹਾੜਾਂ ਦੇ ਵਿੱਚ ਦੀ ਤੇ ਅਸੀਂ ਪਹੁੰਚ ਗਏ ਹਾਂ ਝੂਲਣ ਸ਼ਾਹ ਨੀਚੇ ਡੇਰੇ ਤੇ। ਤੇ ਸਾਡੇ ਨਾਲ ਅੱਜ ਸੀਗੇ ਦੋ ਬਾਊਂਸਰ ਜੋ ਕੰਪਨੀ ਨੇ ਦਿੱਤੇ ਸੀਗੇ ਤੇ ਨਾਲ ਵੀਰ ਹੁਣੀ ਸੀਗੇ ਸਾਡੇ। ਤੇ ਅੱਜ Maha Shivratri ਹੈ ਤੇ Maha Shivratri ਤੇ ਅੱਜ ਅਸੀਂ ਮੱਥਾ ਟੇਕਣ ਜਾਣਾ ਸ਼ਿਵ ਬਾੜੀ। ਤੇ ਉਸ ਤੋਂ ਪਹਿਲਾਂ ਅਸੀਂ ਝੂਲਣ ਸ਼ਾਹ ਆਏ ਆ ਮੱਥਾ ਟੇਕਣ। ਅਸੀਂ ਇੱਥੇ ਜ਼ਰੂਰ ਆਉਂਦੇ ਹੁੰਦੇ ਹਾਂ, ਜਦੋਂ ਵੀ ਅਸੀਂ ਕਿਤੇ ਵੀ ਇੱਧਰ ਨੂੰ ਅੱਗੇ ਲੰਘਣਾ ਹੋਵੇ, ਝੂਲਣ ਸ਼ਾਹ ਹੋ ਕੇ ਫੇਰ ਹੀ ਅਸੀਂ ਅੱਗੇ ਲੰਘਦੇ ਹੁੰਦੇ। ਤੇ ਰਵੀ ਮੈਨੂੰ ਪੁੱਛਦਾ ਸੀ, ਭਾਬੀ ਨੰਦੀ ਦੇ ਕੰਨ 'ਚ ਕੀ ਬੋਲਿਆ? ਮੈਂ ਕਿਹਾ ਕੁਛ ਵੀ ਬੋਲਿਆ ਹੋਵੇ, ਮੈਂ ਮੈਂ ਕੁਛ ਤੇ ਧੰਨਵਾਦ ਕੀਤਾ ਉਹਨਾਂ ਦਾ। ਤੇ ਇੱਥੇ ਵੀ ਕੁਝ ਫਰੈਂਡ ਆ ਗਏ ਸੀਗੇ, ਉਹਨਾਂ ਨੇ ਨਾਲ ਫੁ- ਕੀਤੀਆਂ ਫੋਟੋਆਂ ਕਲਿੱਕ। ਤੇ ਬਾਬਾ ਜੀ ਸੀਗੇ ਇੱਥੇ, ਤੇ ਉਹਨਾਂ ਨੇ ਦਿੱਤਾ ਪ੍ਰਸ਼ਾਦ ਸਾਨੂੰ ਸਾਰਿਆਂ ਦਾ ਇੱਕ ਹੀ ਲਿਫਾਫੇ ਦੇ ਵਿੱਚ ਪਾ ਦਿੱਤਾ ਸੀਗਾ। ਤੇ ਉਸ ਤੋਂ ਬਾਅਦ ਫਿਰ ਫੋਟੋਆਂ ਕੀਤੀਆਂ ਕਲਿੱਕ। ਤੇ ਚਲੋ ਬਹਿੰਦੇ ਹਾਂ ਗੱਡੀ ਦੇ ਵਿੱਚ। ਤੇ ਗੱਡੀ ਦੇ ਵਿੱਚ ਬਹਿ ਕੇ ਤਾਂ ਫਿਰ ਅਸੀਂ ਗੱਡੀ ਨੱਪ ਲਈ ਟੇਢੇ ਮੇਢੇ ਰਸਤਿਆਂ 'ਚ।
Maha Shivratri ਤੇ ਬਹੁਤ ਸਾਰੀਆਂ ਰੌਣਕਾਂ ਲੱਗੀਆਂ ਹੁੰਦੀਆਂ ਆ ਤੇ ਬਹੁਤ ਸਾਰੇ ਲੋਕ ਆ ਜੋ ਮੱਥਾ ਟੇਕਣ ਆਏ ਹੁੰਦੇ ਆ। ਤੇ ਉਸ ਤੋਂ ਬਾਅਦ ਮੈਂ ਬਣਾਈ ਇੱਕ ਰੀਲ ਖੜੇ ਹੋ ਕੇ, ਤੇ ਦੇਖੋ ਕਿੰਨੇ ਸਾਰੇ ਲੋਕ ਜੋ ਲੰਘਦੇ ਪਏ ਸੀ, ਉਹਨਾਂ ਨੇ ਝੰਡੇ ਵੀ ਲਾਏ ਹੋਏ ਸੀਗੇ ਆਪਣੇ। ਤੇ ਫਿਰ ਉੱਥੇ ਆ ਗਏ ਸੀਗੇ ਬਹੁਤ ਸਾਰੇ ਮੁੰਡੇ ਭਰਾ ਆਪਣੇ, ਤੇ ਉਹਨਾਂ ਨੇ ਸਾਰਿਆਂ ਨੇ ਫੋਟੋਆਂ ਕਲਿੱਕ ਕਰਾਈਆਂ। ਤੇ ਫਿਰ ਅਸੀਂ ਫਿਰ ਅੱਗੇ ਤੁਰ ਪਏ ਸੀਗੇ ਤੇ ਅਸੀਂ ਪਹੁੰਚ ਗਏ ਸੀ ਸ਼ਿਵਬਾੜੀ। ਅੱਜ ਤਾਂ ਇੱਥੇ ਬਹੁਤ ਜ਼ਿਆਦਾ ਰਸ਼ ਸੀਗਾ। ਇੱਕ ਸ਼ਿਵਰਾਤਰੀ ਤੇ ਜਦੋਂ ਨਰਾਤੇ ਚੱਲਦੇ ਹੁੰਦੇ, ਬਹੁਤ ਜ਼ਿਆਦਾ ਰਸ਼ ਹੁੰਦਾ ਇਸ ਜਗ੍ਹਾ ਦੇ ਉੱਤੇ, ਤੇ Maha Shivratri ਕਰਕੇ ਅੱਜ ਬਹੁਤ ਜ਼ਿਆਦਾ ਰਸ਼ ਸੀਗਾ। ਤੇ ਅਸੀਂ ਜਾਵਾਂਗੇ ਜੋ ਸ਼ਮਸ਼ਾਨ ਘਾਟ ਦਾ ਰਸਤਾ ਸ਼ਮਸ਼ਾਨ ਘਾਟ ਨੂੰ ਹੋ ਕੇ ਲੰਘਦਾ ਉਸ ਰਸਤੇ ਤੇ। ਉੱਥੇ ਬਸ ਗੱਡੀ ਬਾੜਨੀ ਬਹੁਤ ਔਖੀ ਆ, ਕਿਉਂਕਿ ਉੱਥੋਂ ਗੱਡੀ ਜਦੋਂ ਵੜ ਜਾਂਦੀ ਫਿਰ ਨਿਕਲਦੀ ਨਹੀਂ ਹੈਗੀ, ਕਿਉਂਕਿ ਰਸਤਾ ਬਹੁਤ ਖਰਾਬ ਹੈ ਤੇ ਮੰਨਤ ਕੋਲ ਲੰਘ ਨਹੀਂ ਹੁੰਦਾ ਸੀ। ਮੰਮ ਮੰਨਤ ਨੇ ਰਵੀ ਨੂੰ ਬੋਲਿਆ ਕਿ ਰਵੀ ਵੀਰੇ, ਮੈਨੂੰ ਚੱਕ ਕੇ ਲੰਘਾ ਦੇ ਅੱਗੇ, ਰਸਤਾ ਟੁੱਟਿਆ ਹੋਇਆ ਸੀਗਾ। ਤੇ ਫਿਰ ਅਸੀਂ ਪਹੁੰਚ ਗਏ ਸ਼ਮਸ਼ਾਨ ਘਾਟ ਦੇ ਕੋਲ, ਤੇ ਉੱਥੋਂ ਪਹਿਲਾਂ ਅਸੀਂ ਦੇਖ ਕੇ ਆਏ ਕਿ ਰਸ਼ ਕਿੰਨਾ ਆ। ਰਸ਼ ਹੈ ਨਹੀਂ ਸੀਗਾ ਇੰਨਾ, ਕਿਉਂਕਿ ਤੁਹਾਨੂੰ ਟਾਈਮ ਵੀ ਤਿੰਨ ਵੱਜ ਗਏ ਸੀਗੇ। ਤੇ ਫਿਰ ਅਸੀਂ ਕਾਲ ਕੀਤੀ ਇਹਨਾਂ ਨੂੰ ਕਿ ਆਜੋ ਮੱਥਾ ਟੇਕ ਲਈਏ, ਮੱਥਾ ਟੇਕ ਹੋ ਜਾਣਾ ਅੱਜ ਜਲਦੀ। ਤੇ ਸਾਰੇ ਜਣੇ ਆ ਗਏ ਸੀਗੇ ਤੇ ਅਸੀਂ ਆਪਣੀ ਜੋ ਸ਼ੂ ਲਾਏ ਤੇ ਫਿਰ ਅਸੀਂ ਮੱਥਾ ਟੇਕਣ ਜੋ ਚੱਲ ਗਏ ਅੱਗੇ। Maha Shivratri ਤੇ ਬਹੁਤ ਸਾਰੇ ਸ਼ਰਧਾਲੂ ਆ ਜੋ ਮੱਥਾ ਟੇਕਣ ਆਉਂਦੇ ਆ, ਤੇ ਅਸੀਂ ਵੀ ਗਏ ਸੀਗੇ। ਅਸੀਂ ਹਰ ਸ਼ਿਵਰਾਤਰੀ ਤੇ ਸ਼ਿਵਬਾੜੀ ਜ਼ਰੂਰ ਜਾਂਦੇ ਹਾਂ। ਤੇ ਸਾਰਿਆਂ ਦੇ ਮੈਂ ਲਾਇਆ ਟਿੱਕਾ ਉੱਥੇ ਚੰਦਨ ਦਾ, ਤੇ ਫਿਰ ਅਸੀਂ ਮੱਥਾ ਟੇਕਿਆ। ਬਹੁਤ ਸੋਹਣਾ ਮੱਥਾ ਟੇਕ ਹੋਇਆ ਸਾਡਾ, ਸਾਰਿਆਂ ਨੇ ਮੱਥਾ ਟੇਕਿਆ। ਰਸ਼ ਇੰਨਾ ਨਹੀਂ ਸੀਗਾ, ਕਿਉਂਕਿ ਅਸੀਂ ਟਾਈਮ ਵੀ ਬਹੁਤ ਜ਼ਿਆਦਾ ਹੋ ਗਿਆ ਸੀ, ਚਾਰ ਦੇ ਤਕਰੀਬਨ ਟਾਈਮ ਹੋ ਗਿਆ ਸੀ ਜਦੋਂ ਮੱਥਾ ਟੇਕਿਆ। ਉਸ ਟਾਈਮ ਤੱਕ ਰਸ਼ ਘੱਟ ਚੁੱਕਿਆ ਸੀਗਾ। ਫਿਰ ਅਸੀਂ ਮੱਥਾ ਟੇਕ ਕੇ ਜਦੋਂ ਬਾਹਰ ਆਏ, ਇੱਥੇ ਬਾਹਰ ਆਉਣ ਤੋਂ ਬਾਅਦ ਬਹੁਤ ਸਾਰੇ ਫੈਨ ਮਿਲ ਗਏ ਸੀਗੇ ਤੇ ਸਾਰਿਆਂ ਨੇ ਫੋਟੋਆਂ ਕਲਿੱਕ ਕਰਾਈਆਂ। ਇਹ ਖੱਟਿਆ Gopi longia ਨੇ ਆਪਣੀ ਜ਼ਿੰਦਗੀ ਦੇ ਵਿੱਚ। ਇਹ ਉਹ ਇੱਜ਼ਤ ਆ ਜੋ ਪੈਸਿਆਂ ਨਾਲ ਨਹੀਂ ਮਿਲ ਸਕਦੀ, ਪੈਸੇ ਨਾਲ ਨਹੀਂ ਖਰੀਦੀ ਜਾ ਸਕਦੀ। ਤੇ ਇਹ ਸਭ ਕੁਝ ਜੋ ਖੱਟਿਆ ਬਹੁਤ ਮਿਹਨਤ ਦੇ ਨਾਲ ਅਸੀਂ। ਪੈਸਾ ਕਮਾਉਣਾ ਤਾਂ ਸੌਖਾ, ਪਰ ਜਿਹੜਾ ਲੋਕਾਂ ਦੇ ਦਿਲਾਂ ਦੇ ਵਿੱਚ ਘਰ ਬਣਾਉਣਾ ਹੈ ਨਾ, ਉਹ ਸਭ ਤੋਂ ਔਖਾ ਹੈ। ਤੇ ਇਹ ਸਾਰਾ ਕੁਝ ਅਸੀਂ ਖੱਟਿਆ ਆਪਣੀ ਮਿਹਨਤ ਦੇ ਨਾਲ, ਆਪਣੀ ਮਿਹਨਤ ਦੇ ਬਲਬੂਤੇ ਤੇ। ਤੇ ਮੱਥਾ ਟੇਕਣ ਤੋਂ ਬਾਅਦ ਅਸੀਂ ਸਾਰੇ ਆ ਗਏ ਸੀਗੇ ਬਾਹਰ, ਤੇ ਰਵੀ ਕਹਿੰਦਾ ਮੈਂ ਭਾਬੀ ਝੂਲੇ ਲੈਣੇ, ਮੈਂ ਕਿਹਾ ਲੈ ਲਾ। ਤੇ ਚ ਰੌਣਕਾਂ ਬਹੁਤ ਲੱਗੀਆਂ ਹੋਈਆਂ ਆ ਤੇ ਸ਼ਮਸ਼ਾਨ ਘਾਟ ਤੇ ਅੱਜ ਸਾਰੇ ਤੇ ਝੂਲੇ ਲੱਗੇ। ਤੇ ਅਸੀਂ ਉੱਥੋਂ ਲਈਆਂ ਜਲੇਬੀਆਂ ਤੇ Gopi longia ਨੂੰ ਦਿੱਤੀ ਤੇ ਬਾਕੀ ਸਾਰਿਆਂ ਨੇ ਖਾਧੀਆਂ ਜਲੇਬੀਆਂ। ਤੇ ਸਾਰੇ ਇਦਾਂ ਹੀ ਪਿਆਰ ਆਪਣਾ ਬਣਾਈ ਰੱਖਿਓ। ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ ਇੰਨਾ ਪਿਆਰ ਦੇਣ ਲਈ। ਫਿਰ ਅਸੀਂ ਰੁਕੇ ਇੱਕ ਢਾਬੇ ਦੇ ਉੱਤੇ ਜਿੱਥੇ ਪੀਣੀ ਸੀ ਚਾਹ, ਤੇ ਉੱਥੇ ਵੀ ਬਹੁਤ ਸਾਰੇ ਫੈਨ ਜੋ ਆ ਗਏ ਸੀਗੇ ਫੋਟੋਆਂ ਕਲਿੱਕ ਕਰਨ ਦੇ ਲਈ। ਤੇ ਫਿਰ ਉੱਥੇ ਅਸੀਂ ਆਰਡਰ ਕੀਤੀ ਚਾਹ ਦੇ ਨਾਲ ਨਾਲ ਪਕੌੜੇ ਗਰਮ ਗਰਮ ਯਮੀ ਯਮੀ, ਤੇ ਸਾਰਿਆਂ ਨੇ ਖਾਧੇ।
ਗਰਮ ਗਰਮ ਗਰਮ। ਆ ਜਾ, ਇਹ ਆ ਨਹੀਂ ਹਰਿਦੁਆਰ ਰੈਸਟੋਰੈਂਟ।
ਤੇ ਆਂਦੇ ਹੋਏ ਅਸੀਂ ਆਪਣੀ ਗੱਡੀ ਦੇ ਵਿੱਚ ਕੀਤੀ ਫੁੱਲ ਮਸਤੀ। ਤੇ ਬਾਏ ਬਾਏ ਸਾਰਿਆਂ ਨੂੰ। ਵੀਡੀਓ ਕਰ ਦਿਓ ਸ਼ੇਅਰ ਤੇ ਪੇਜ ਨੂੰ ਕਰ ਲਿਓ ਫੋਲੋ। Bye bye.